ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆਪਾਂ ਤਾਜੋ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਚਾਰ ਨਗ ਵਿਕਾਊ ਆ ਜੀ, ਦੋ ਬੂਰੀਆਂ ਕੱਟੀਆਂ ਤੇ ਦੋ ਤਾਜੀ ਸੂਈਆਂ ਗਾਵਾਂ। ਕਰਦੇ ਆਪਾਂ ਬਾਈ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਭਰਾ ਆਪਣਾ?
ਆਪਣਾ ਰਣਜੀਤ ਹੈ ਜੀ।
ਪਿੰਡ?
ਪਿੰਡ ਤਾਜੋਕੇ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਨੰਬਰ ਦੱਸੋ ਜੀ ਆਪਣਾ।
6283179832 ਜੀ।
ਦੁਬਾਰੇ ਫਿਰ ਦੱਸ ਦਿਓ ਜੀ।
6283179832 ਜੀ।
ਹਾਂਜੀ ਬਾਈ, ਕਿਹੜੇ ਕਿਹੜੇ ਪਿੰਡ ਪੈ ਜਾਂਦੇ ਨੇੜੇ ਆਪਣੇ?
ਨੇੜੇ ਆਪਾਂ ਨੂੰ ਪੈ ਜਾਂਦੇ ਆ ਚੌ, ਬੱਲੋ, ਤਪਾ, ਪੱਖੋ।
ਠੀਕ ਹੈ ਜੀ।
ਹਾਂਜੀ।
ਹਾਂਜੀ, ਅੱਜ ਕਿੰਨੇ ਨਗ ਆ ਵੀਰੇ ਆਪਣੇ ਕੋਲ ਵਿਕਾਊ ਹੈ?
ਆਪਣੇ ਕੋਲ ਚਾਰ ਪਸ਼ੂ ਸੇਲ ਆ ਜੀ।
ਠੀਕ ਹੈ ਜੀ। ਹਾਂਜੀ, ਆ ਪਹਿਲੀ ਜਰਸੀ ਦੀ ਦੱਸੋ ਜੀ ਜਾਣਕਾਰੀ।
ਇਹ ਦੂਜੇ ਸੂਏ ਵਹਿੜ ਆ ਵੀਰ ਜੀ।
ਹਾਂਜੀ।
ਇਸ ਟਾਈਮ ਇਹਦੇ 12 ਲੀਟਰ ਬੋਲਾ ਤਿਆਰ ਆ ਜੀ, 3 ਦਿਨ ਸੂਈ ਨੂੰ ਹੋਇਆ ਹਜੇ ਜੀ ਇਹਨੂੰ।
ਠੀਕ ਹੈ ਜੀ। ਮਗਰ ਭਰਾ?
ਮਗਰ ਇਹਦੇ ਬੱਸਾ ਜੀ।
ਬੱਸਾ ਜੀ?
ਹਾਂਜੀ।
ਠੀਕ ਹੈ ਜੀ, ਮਾੜਾ ਤੋਰ ਕੇ ਦਿਖਾ ਦਿਓ ਜੀ। ਦੇਖ ਸਕਦੇ ਹੋ ਭਰਾ, ਥਣ ਥੁਣ ਲੇਵਾ ਲੂਵਾ ਦੇਖ ਸਕਦੇ ਹੋ। ਬਾਕੀ ਤੋਰ ਕੇ ਦਿਖਾਉਣੇ ਭਰਾ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਦੇਖ ਸਕਦੇ ਹੋ ਜੀ, ਫੇਸ ਕੁਆਲਿਟੀ ਸੋਹਣੀ ਹੈ, ਥਣ ਥੁਣ ਸੋਹਣਾ, ਦੇਖ ਸਕਦੇ ਹੋ ਭਰਾ।
ਠੰਡੀ ਸੀਲ ਹੈ ਜੀ ਪੂਰੀ।
ਠੀਕ ਹੈ ਜੀ, ਦੇਖ ਸਕਦੇ ਹੋ ਭਰਾ। ਤੇ ਬਾਈ ਨੇ ਦੁੱਧ ਵੀ ਆਪਾਂ ਨੂੰ ਦੱਸਤਾ, ਬਾਕੀ ਆਪਾਂ ਪੁੱਛਦੇ ਹਾਂ ਰੇਟ ਬਾਈ ਨੂੰ, ਕਰਦੇ ਹਾਂ ਬਾਈ ਨਾਲ ਗੱਲਬਾਤ ਰੇਟ ਬਾਰੇ ਵੀ। ਹਾਂਜੀ ਬਾਈ, ਜਾਇਜ਼ ਜਾਇਜ਼ ਕੀ ਰੇਟ ਹੈ ਜੀ ਇਹਦਾ?
ਇਹਦਾ ਮੁੱਲ 65,000 ਰੁਪਏ ਵੀਰ ਜੀ।
65,000 ਰੁਪਏ ਬਾਈ ਜੀ ਨੇ ਮੁੱਲ ਕੀਤਾ, ਮਾਣ ਤਾਣ ਹੋ ਜੂ ਵੀਰ ਜੀ?
ਮਾਣ ਤਾਣ ਹੋ ਜਾਊਗਾ, ਹਾਂਜੀ।
ਠੀਕ ਹੈ ਜੀ, ਦੇਖ ਸਕਦੇ ਹੋ ਭਰਾ। ਹਾਂਜੀ।
ਤਸੱਲੀ ਕਰਕੇ ਲੈ ਕੇ ਜਾਵੇ ਵੀਰ ਜੀ, ਦੋ ਡੰਗ ਚੋ ਕੇ ਬੰਦਾ, 2 ਦਿਨ ਆਪਣੇ ਘਰੇ ਲਗਾਤਾਰ ਚੋਲੇ।
ਠੀਕ ਹੈ ਜੀ, ਪੂਰੀ ਤਸੱਲੀ ਹੋਊਗੀ।
ਪੂਰੀ ਤਸੱਲੀ ਹਾਂਜੀ, ਜਮਾ ਓਕੇ ਆ ਜੀ।
ਕਰ। ਓਕੇ ਵੀਰ ਜੀ? ਠੀਕ ਹੈ ਜੀ।
ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਹੈ ਜੀ, ਅਗਲੀ ਦਾ ਦੱਸੋ ਜੀ, 2 ਨੰਬਰ ਦਾ।
ਇਹ ਦੂਜੇ ਸੂਏ ਵਹਿੜ ਆ ਵੀਰ ਜੀ।
ਠੀਕ ਹੈ ਜੀ।
ਇਹਨੂੰ 4 ਦਿਨ ਹੋ ਗਏ ਸੂਈ ਨੂੰ, 10 ਲੀਟਰ ਬੋਲਾ ਤਿਆਰ ਹੈ ਜੀ ਇਹ ਥੱਲੇ।
ਠੀਕ ਹੈ ਜੀ।
ਮਗਰ ਇਹਦੇ ਬੱਸੀ ਆ ਜੀ।
ਮਗਰ ਬੱਸੀ ਹੈ ਜੀ।
ਹਾਂਜੀ, ਠੰਡੀ ਸੀਲ ਆ ਜੀ ਪੂਰੀ ਜਮਾ।
ਠੀਕ ਹੈ ਜੀ, ਇਹ ਵੀ ਦੋ ਟਾਈਮ ਚੋ ਕੇ?
ਹਾਂ ਹਾਂ ਜੀ, ਦੋ ਟਾਈਮ ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ ਜੀ ਇਹ ਵੀ ਜੀ।
ਠੀਕ ਹੈ ਬਾਈ ਜੀ, ਦੇਖ ਸਕਦੇ ਹੋ, ਤੋਰ ਕੇ ਦਿਖਾ ਦਿਓ ਭਰਾ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਤਾਂ ਕਿ ਤੁਹਾਨੂੰ। ਲਓ ਜੀ, ਦੇਖ ਸਕਦੇ ਹੋ ਤੋਰਾ ਤਾਰਾ। ਮੋੜ ਲਓ ਜੀ, ਮੋੜ ਲਓ। ਠੰਡੀ ਸੀਲ ਆ ਪੂਰੀ, ਸਿੰਗ ਜ਼ਰੂਰ ਹੈਗੇ, ਕਰਮਾਂ ਵਾਲੀ ਦਾ ਦੁੱਧ ਬਹੁਤ ਵਧੀਆ ਕੱਢੂਗੀ। ਠੀਕ ਹੈ ਜੀ।
ਸਿੰਗ ਐ ਨਹੀਂ ਮਾਰਦੀ ਮੂਰਦੀ ਨਹੀਂ ਵੀਰੇ।
ਹਾਂਜੀ ਹਾਂਜੀ, ਸੀਲ ਆ ਜੀ, ਦੇਖੋ ਜੀ, ਠੰਡੀ ਸੀਲ ਆ।
ਮੈਂ ਮਰਜੀ, ਕੋਈ ਮਰਜੀ ਬੈਠੀ ਜਾਵੇ, ਚੋਈ ਜਾਵੇ ਜੀ, ਕੋਈ ਦਿੱਕਤ ਨਹੀਂ।
ਹਾਂਜੀ ਬਾਈ ਜੀ, ਇਹਦਾ ਰੇਟ ਦੱਸੋ ਜੀ।
ਇਹਦਾ ਰੇਟ 45,000 ਰੁਪਏ ਵੀਰ ਜੀ।
45,000 ਵੀਰ ਜੀ, ਜੇ ਕਿਸੇ ਨੇ ਲੈਣਾ ਤਾਂ ਜਰੂਰ ਬਾਈ ਨਾਲ ਕੰਟੈਕਟ ਕਰੋ। ਥਣ ਥੁਣ ਵੀਰ ਜੀ ਓਕੇ ਜੀ?
ਥਣ ਥੁਣ ਓਕੇ ਵੀਰੇ, ਤਸੱਲੀ ਕਰਕੇ ਬੰਦਾ ਦੋ ਡੰਗ ਚੋਲੇ ਆਪਣੇ ਘਰੇ, ਦੁੱਧ ਮਿਣ ਕੇ ਲੈ ਕੇ ਜਾਵੇ।
ਠੀਕ ਹੈ ਜੀ। ਹਾਂਜੀ ਵੀਰ ਜੀ, ਆ ਬੂਰੀ
ਬੱਚੇ ਦੇ ਨਾੜੂਏ, ਸਾਰਿਆਂ ਦੇ ਬੱਚੇ ਨਾਲ ਆ ਇਹ ਜੀ, ਤਿੰਨ ਤਿੰਨ ਚਾਰ ਤਿੰਨ ਚਾਰ ਦਿਨ
ਆ ਦੇਖ ਸਕਦੇ ਭਰਾ, ਸਹੀ ਗੱਲ, ਨਾੜੂ ਦੂਜੇ ਦਾ ਵੀ ਦਿਖਾ
ਇਹਦੇ ਮਗਰ ਬੱਸੀ ਆ ਜੀ, ਜਰਸੀ ਮਗਰ ਬੱਸਾ ਜੀ।
ਠੀਕ ਹੈ ਜੀ, ਆ ਦੇਖ ਸਕਦੇ ਨਾੜੂ ਭਰਾ ਹੈਗੇ ਜੀ, ਠੀਕ ਹੈ ਜੀ। ਹਾਂਜੀ ਬਾਈ ਜੀ, ਆ ਬੂਰੀ ਕੱਟੀ ਦਾ ਦੱਸੋ ਜੀ ਜਾਣਕਾਰੀ।
ਇਹ ਵੀਰੇ ਇਹ 2.5 ਸਾਲਾਂ ਦੀ ਕੱਟੀ ਆ ਜੀ।
ਹਾਂਜੀ ਹਾਂਜੀ।
ਤੇ ਐ ਮੰਨ ਲਓ ਇਹਦੀ ਮਾਂ 18 ਲੀਟਰ ਦੁੱਧ ਰਿਕਾਰਡ ਹੈ ਜੀ ਇਹਦੀ ਮਾਂ ਦਾ।
ਠੀਕ ਹੈ ਜੀ।
ਹਰਿਆਣੇ 'ਚ ਖੜੀ ਹੈ, ਜੇ ਕੋਈ ਬੰਦਾ ਤਸੱਲੀ ਕਰ ਰਿਹਾ, ਤਸੱਲੀ ਵੀ ਕਰਾ ਲਵਾਂਗੇ ਜੀ।
ਠੀਕ ਹੈ ਜੀ।
ਹਾਂਜੀ।
ਥਣ ਥੁਣ ਵੀਰੇ?
ਥਣ ਥੁਣ ਓਕੇ ਆ ਵੀਰ ਜੀ ਪੂਰੇ।
ਚਾਰੇ ਓਕੇ ਆ?
ਹਾਂਜੀ।
ਦੇਖ ਸਕਦੇ ਕੋਈ ਹੋਰ ਸੰਗ ਨਹੀਂ ਵੀਰੇ, ਪੰਜਵਾਂ ਥਣ ਕੋਈ ਨਹੀਂ, ਕੱਟੀ ਸੋਹਣੀ ਹੈ, ਟੀਕੇ ਦੇ ਕਾਬਲ ਆ ਜੀ ਬਸ?
ਹਾਂ, ਟੀਕੇ ਦੇ ਕਾਬਲ ਆ ਵੀਰ ਜੀ ਇਹ।
ਤੋਰ ਕੇ ਦਿਖਾ ਦਿਓ ਜੀ ਇਹ ਵੀ। ਬਈ ਦੇਖ ਸਕਦੇ ਹੋ, ਕੁੰਡੀ ਆ ਪੂਰੀ ਸੋਹਣੀ ਸੁਨੱਖੀ ਆ, ਹਲੇ ਕੱਦ ਕਰਮ ਵਾਲੀ ਹੋਰ ਚੱਕੂਗੀ ਜੀ। ਥਣ ਥੁਣ ਨਿਖੜਵੇਂ ਆ ਤੇ ਬਾਕੀ ਤੁਹਾਨੂੰ ਤੋਰ ਕੇ ਵੀ ਦਿਖਾਣੇ ਜੀ।
ਦੇਖ ਸਕਦੇ ਹੋ ਭਰਾ, ਸਿੰਗ ਸੁੰਗ, ਫੇਸ ਕੁਆਲਿਟੀ, ਕੱਟੀ ਬਹੁਤ ਸੋਹਣੀ ਆ। ਠੀਕ ਹੈ ਜੀ, ਤੋਰ ਦੋ ਜੀ। ਮਾਂ ਦਾ ਰਿਕਾਰਡ ਕਿੰਨਾ ਦੱਸਿਆ ਵੀਰ ਜੀ?
18 ਲੀਟਰ ਹੈ ਜੀ।
18 ਲੀਟਰ ਮਾਂ ਦਾ ਰਿਕਾਰਡ ਆ ਜੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਰੇਟ ਰੂਟ ਵੀ ਦੱਸ ਦਿਓ ਜੀ, ਕੀ ਰੇਟ ਆ?
ਰੇਟ ਇਹਦਾ 65,000 ਰੁਪਏ ਵੀਰ ਜੀ।
ਬਾਈ ਜੀ, 65,000 ਰੁਪਏ ਬਾਈ ਨੇ ਮੁੱਲ ਕੀਤਾ। ਬਾਈ ਮਾਣ ਤਾਣ ਹੋ ਜੂਗਾ ਜੀ?
ਹਾਂਜੀ, ਮਾਣ ਤਾਣ ਹੋ ਜੂ ਵੀਰ ਜੀ।
ਠੀਕ ਹੈ ਭਰਾ, ਠੀਕ ਹੈ ਜੀ, ਬੰਨ੍ਹ ਦੋ। ਹਾਂਜੀ ਵੀਰ ਜੀ, ਆ ਚੌਥੀ ਕੱਟੀ ਦਾ ਦੱਸੋ ਜੀ ਬੂਰੀ ਨੂੰ।
ਇਹ ਵੀਰੇ 10 ਮਹੀਨਿਆਂ ਦੀ ਕੱਟੀ ਹੈ ਹਜੇ ਜੀ।
ਹਾਂਜੀ ਹਾਂਜੀ।
ਇਹਦੀ ਮਾਂ ਦਾ ਦੁੱਧ 16 ਲੀਟਰ ਆ ਜੀ, ਉਹ ਵੀ ਹਰਿਆਣੇ 'ਚ ਹੀ ਖੜੀ ਆ ਬਾਈ, ਜਾਖਲ ਪਿੰਡ।
ਠੀਕ ਹੈ ਜੀ।
ਹਾਂਜੀ।
ਥਣ ਤੁਹਾਨੂੰ ਦੇਖਦੇ ਮੈਂ ਚਾਰੇ ਨਿਖੜਵੇਂ ਆ। ਠੀਕ ਹੈ ਜੀ ਭਰਾ, ਤੋਰ ਕੇ ਦਿਖਾ ਦਿਓ ਜੀ।
ਜੇ ਕੋਈ ਬੰਦਾ ਤਸੱਲੀ ਕਰਦਾ ਵਾ, ਤਸੱਲੀ ਕਰਾ ਲਾਂਗੇ ਨਾਲ ਜਾ ਕੇ ਜੀ ਮਾਂ।
ਠੀਕ ਹੈ ਜੀ, ਹਰਿਆਣੇ ਚ ਲੈਂਦੀ ਆ ਬਾਈ ਜੀ?
ਹਾਂਜੀ, ਜਾਖਲ ਤੋਂ ਆਈਆਂ ਹੋਈਆਂ।
ਜਾਖਲ ਤੋਂ ਬਾਈ ਜੀ ਨੇ ਦੱਸਿਆ। ਤੇ ਰੇਟ ਵੀ ਦੱਸ ਦਿਓ ਭਰਾ ਇਹਦਾ।
ਰੇਟ ਇਹਦਾ 35,000 ਰੁਪਏ ਜੀ। ਅੱਖਾਂ ਦੋਨੇ ਬਿੱਲੀਆਂ ਜੀ ਇਹਦੀਆਂ, ਨੀਲੀ ਰਾਵੀ ਚ ਪੈਂਦੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਲੱਤਾਂ ਵੀ ਦੂਜੀਆਂ ਹਨਾ?
ਲੱਤਾਂ ਵੀ ਮੱਥੇ ਦੇ ਹੀ ਵੱਲ ਹੈ ਜੀ ਇਹਦੇ।
ਠੀਕ ਹੈ ਜੀ। 35,000 ਬਾਈ ਨੇ ਰੇਟ ਕੀਤਾ, ਬਾਕੀ ਮਾਣ ਤਾਣ ਬਾਈ ਜੀ ਕਹਿੰਦਾ ਹੋ ਜੂ। ਗੁਲਾਬੀ ਚਮੜੀ ਚ ਆ, ਅੱਖਾਂ ਬਿੱਲੀਆਂ, ਸੋਹਣੀ ਸੁਨੱਖੀ ਆ। ਠੀਕ ਹੈ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ। ਭਰਾ ਨਾਲ ਜਰੂਰ ਕੰਟੈਕਟ ਕਰੋ, ਪਿੰਡ ਤਾਜੋਕੇ, ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ। ਹਾਂਜੀ ਬਾਈ ਜੀ, ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਨਾ। ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਬੈਕ ਸਾਈਡ ਵੀ ਚੱਲੂ, ਬਾਕੀ ਨੋਟ ਵੀ ਕਰ ਲਓ ਜੀ, 7528000355 ਜੀ। ਬਾਕੀ ਵੀਰ ਜੀ ਆਪਣਾ ਫੇਸਬੁੱਕ ਤੇ ਵੀ ਹੈਗਾ ਜੀ ਅਕਾਊਂਟ, ਤੇ ਕਰ ਸਕਦੇ ਹੋ ਉਹਨੂੰ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਕਰੋ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.